ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ ਛੋਟਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਬਾਈ ਜਗਜੀਤ ਜੱਗੇ ਦੇ ਘਰੇ ਵੀਡੀਓ ਬਣਾ ਰਹੇ ਆ। ਬੜਾ ਨਰਮ ਜਿਹਾ ਬੰਦਾ, ਤੁਸੀਂ ਸਾਰੇ ਹੀ ਜਾਣਦੇ ਆ। ਲੋਕਡਾਊਨ ਮੌਕੇ ਦੇ ਇਸ ਘਰੋਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੋ ਰਹੀਆਂ ਰੈਗੂਲਰ। ਜਮਾਂ ਛੋਟਾ ਜਿਹਾ ਭਾਅ ਹੋਊ, ਫੁੱਲ ਵੱਡੇ ਕੱਦ ਕਾਠ ਵਾਲੀ ਚੰਗੇ ਦੁੱਧ ਵਾਲੀ ਵੈੜ ਸੇਲ ਹੈ। ਮੋਟੇ ਮੋਟੇ ਥਾਣ ਹੈ, ਤਾਜੀ ਸੂਈ ਹੈ, ਜੇਰ ਹੋਰ ਘੰਟੇ ਖੰਡ ਤੱਕਰ ਪੈ ਜੂਗੀ। ਬੱਚਾ ਵੀ ਅੱਧਾ ਗਿੱਲਾ ਸੁੱਕਾ ਜਿਹਾ, ਕਿਉਂਕਿ ਸੂਈ ਨੂੰ ਸਮਾਂ ਹੀ ਥੋੜਾ ਹੋਇਆ। ਸਾਰੀ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਪਰਿਵਾਰ ਸਾਹਿਬ ਸਿਹਤਾਂ ਕਾਇਮ ਆ?
ਹਾਂ, ਸਿਹਤਾਂ ਵਧੀਆ ਬਾਈ, ਠੀਕ ਠਾਕ ਵਧੀਆ।
ਫੋਨ ਨੰਬਰ ਦੱਸ ਦਈਏ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਨਾਮ ਜਗਜੀਤ ਸਿੰਘ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਕਿੰਨਵਾਂ ਸੂਆ ਜੱਗੇ?
ਬਾਈ ਅਗਲੇ ਨੇ ਤਾਂ ਦੂਜੇ ਕਿਹਾ, ਆਪਾਂ ਤੀਜੇ ਮੰਨ ਕੇ ਲਈ ਆ।
ਹੂੰ
ਠੀਕ ਆ, ਦੁੱਧ ਉਹ ਕਹਿੰਦੇ ਸੀ ਸਤਾਰਾਂ ਅਠਾਰਾਂ ਕਿਲੋ ਚੋਇਆ, ਅਗਲਾ ਵੀਰ ਭਰਾ ਜਿੰਨਾ ਮਰਜ਼ੀ ਮੰਨ ਕੇ ਲੈ ਲਵੇ।
ਹੂੰ
ਠੀਕ ਆ, ਇਹਨੂੰ ਘੰਟਾ ਕੁ ਹੋ ਗਿਆ ਸੂਈ ਨੂੰ, ਬੱਚਾ ਹਜੇ ਉੱਠਦਾ ਬਹਿੰਦਾ ਜਾਂ ਬੱਚਾ ਮਗਰ ਬੱਚਾ ਇਹਦੇ।
ਹੂੰ ਠੀਕ ਆ।
ਠੀਕ ਆ, ਤੇ ਦੁੱਧ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਇੰਨਾ ਆਪਾਂ ਮੰਨ ਕੇ ਲਈ ਆ ਹਨਾ।
ਇਹਨਾਂ ਦਾ ਹੂੰ
ਨਾਰਮਲੀ ਆ, ਕੋਈ ਬਾਲਾ ਨਹੀਂ ਹੈਗਾ, ਵਹਿੜ ਕੱਦ 'ਚ ਵੱਡੀ ਆ।
ਹੂੰ ਕੱਢੀਏ ਬਾਹਰ ਨੂੰ। ਚਵਾਈ ਚੁਈ ਕਿਵੇਂ ਆ?
ਚਵਾਈ ਬਈ ਆਪਾਂ ਢਾਈ ਕਿਲੋ ਬੋਲਾ ਕੱਢਿਆ ਬੱਚੇ ਨੂੰ ਚੰਘਾ ਕੇ, ਬੈਠਾ ਨਹੀਂ ਜਾਂਦਾ ਸੀ ਵਹਿੜ ਤੋਂ।
ਠੀਕ ਆ।
ਹਾਂ,
ਢਾਈ ਕਿਲੋ ਬੌਲਾ ਬਾਈ ਕਹਿੰਦਾ ਬੱਚੇ ਨੂੰ ਚੰਘਾ ਕੇ ਹਵਾਨੇ ਚੋਂ ਕੱਢਿਆ।
ਇਹ ਜੇਰ ਪਈ ਨਹੀਂ, ਪੈ ਪੈ ਜੂਗੀ।
ਜੇਰ ਪਈ ਨਹੀਂ, ਕਿਉਂਕਿ ਸੂਈ ਨੂੰ ਇਹ ਤਾਂ ਘੰਟਾ ਹੀ ਹੋਇਆ, ਤੁਹਾਨੂੰ ਵੀ ਪਤਾ ਘੰਟੇ 'ਚ ਤਾਂ ਜੇਰ ਪੈਂਦੀ ਨਹੀਂ ਹੁੰਦੀ।
ਹਾਂ, ਤਿੰਨ ਚਾਰ ਘੰਟੇ ਲੱਗ ਜਾਂਦੇ ਆ।
ਹਾਂ, ਜੇਰ ਘੰ ਜੇਰ ਹੋਰ ਦੋਵਾਂ ਘੰਟਿਆਂ ਨੂੰ ਪੈ ਜੂਗੀ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂਗਾ।
ਉਹ ਬੱਚਾ ਜਿਹਾ ਸਿੱਧਾ ਕਰਨ ਵਾਲਾ
ਹੂੰ ਨਹੀਂ ਨਹੀਂ ਸਹੀ ਆ, ਬੱਚਾ ਉਧਰ ਡਿੱਗ ਪਿਆ, ਕੋਈ ਗੱਲ ਨਹੀਂ, ਕਿਉਂਕਿ ਤਾਜੀ ਸੂਈ ਹੈ, ਬੱਚਾ ਜੇ ਉੱਠਦਾ ਬਹਿੰਦਾ ਆ।
ਸਹੀ
ਫੁੱਲ ਵੱਡੀ ਵਹਿੜ, ਸੋਹਣਾ ਵੱਡਾ ਹਵਾਨਾ, ਅਮਰੀਕਨ ਵਹਿੜਾਂ ਵਾਂਗੂ ਪੱਟਾਂ 'ਚ ਫਸਿਆ ਪਿਆ। ਬਾਈ ਕਹਿੰਦਾ ਅਗਲੇ ਨੇ ਆਪਾਂ ਨੂੰ ਦੂਜਾ ਸੂਆ ਕਹਿ ਦੇ ਦਿੱਤੀ ਆ, ਆਪਣੀ ਬਾਈ ਕਹਿੰਦਾ ਖਰੀਦੀ ਆ, ਭਾਵੇਂ ਤੀਜਾ ਮੰਨ ਲਓ। ਤੋਰੇ ਤੂਰੇ ਦੀ ਪੂਰੀ ਓਕੇ ਆ, ਜਾਂਦੀ ਘੋੜੀ ਵਾਂਗੂ। ਸੋਹਣਾ ਵੱਡਾ ਹਵਾਨਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ, ਮੋਟੇ ਮੋਟੇ ਥਾਣ ਆ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ। ਹੱਥ ਦੀ ਚੁਆਈ ਵਾਲਾ ਥਾਣ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਬੱਚੇ ਦਾ ਬੜਾ ਕਰਦੀ ਹੈ।
ਹੂੰ ਸਤਾਰਾਂ ਅਠਾਰਾਂ ਕਿਲੋ ਬਾਈ ਦਸਤਾ ਦੁੱਧ ਇਹਨੇ ਦਿੱਤਾ ਪਹਿਲਾਂ ਨੇ। ਅਗਲੇ ਕਹਿੰਦੇ ਸਤਾਰਾਂ ਅਠਾਰਾਂ ਚੋਇਆ, ਸਤਾਰਾਂ ਅਠਾਰਾਂ ਮੰਨ ਕੇ ਹੀ ਬਾਈ ਕਹਿੰਦਾ ਆਪਾਂ ਲਈਏ, ਇੰਨਾ ਖੁੱਲਾ ਪਿਆ ਜੂ, ਬਾਕੀ ਐਡੀ ਵੈੜ ਨੂੰ ਇੰਨਾ ਦੁੱਧ ਯਾਰ ਬਾਹਲਾ ਵੀ ਨਹੀਂ। ਅਗਲੇ ਨੇ ਦੂਜਾ ਸੂਆ ਕਿਹਾ, ਬਾਈ ਕਹਿੰਦਾ ਆਪਣੀ ਕੋਈ ਜਦਾਈ ਨਹੀਂ, ਜੇ ਕਿਸੇ ਨੇ ਤੀਜਾ ਮੰਨਣਾ। ਹੁਣ ਤੀਜੇ ਸੂਏ ਥੋੜੀ ਗਾਂ ਬੁੱਢੀ ਹੋ ਗਈ, ਇਹ ਤਾਂ ਦਸ ਦਸ ਬਾਰਾਂ ਬਾਰਾਂ ਸੂਏ ਕਰਮ ਵਾਲੀਆਂ ਦੁੱਧ ਪਿਆਈ ਜਾਂਦੀਆਂ, ਪਰ ਬੰਦਾ ਸੇਵਾ ਵਾਲਾ ਹੋਵੇ ਸਹੀ। ਜੇ ਹੁਣ ਅਗਲੇ ਨੇ ਸੇਵਾ ਨਹੀਂ ਕਰਨੀ ਤਾਂ ਉੱਥੇ ਦਾ ਪਸ਼ੂ ਵੀ ਕੀ ਕਰੇ ਵਿਚਾਰਾ, ਕਿਉਂਕਿ ਪਸ਼ੂ ਨੇ ਦੁੱਧ ਦੇਣਾ ਜਿਹੜਾ ਪਸ਼ੂ ਨੂੰ ਖਵਾਊ ਪਿਆਊ ਵਧੀਆ ਚੰਗਾ ਚੋਖਾ।
ਜਿੰਨਾ ਦਾਣਾ ਦੱਪਾ ਫੀਡ ਲੇਟੀ ਵਧੀਆ ਵੱਧ ਪਾ ਲਓਗੇ, ਓਨਾ ਪਸ਼ੂ ਦੁੱਧ ਵੱਧ ਪਿਆ ਆਂਦਾ। ਜੇ ਕੋਈ ਕਹਿ ਦੇ ਬਿਨਾਂ ਦਾਣੇ ਤੋਂ, ਬਿਨਾਂ ਫੀਡ ਤੋਂ, ਬਿਨਾਂ ਲੇਟੀ ਤੋਂ, ਬਿਨਾਂ ਗੁੜ ਤੋਂ, ਕੱਲੀ ਸੁੱਕੀ ਤੂੜੀ ਤੇ ਬਿਨਾਂ ਹਰਿਆਂ ਤੋਂ, ਸੁੱਕੀ ਤੂੜੀ ਤੇ ਅਗਲਾ ਕਹਿ ਦੇਵੇ ਕਿ ਦੁੱਧ ਦੀ ਬਾਲਟੀ ਭਰ ਦੂ, ਦੁੱਧ ਦੀ ਬਾਲਟੀ ਤਾਂ ਨਹੀਂ ਭਰਨੀ, ਫਿਰ ਦੋ ਕੁ ਕਿੱਲੋ ਦਾ ਦੇ ਦਿਆ ਕਰੂਗੀ, ਨਾਲੇ ਓਨੇ ਕਣਾ ਆਪਦਾ ਢਿੱਡ ਜਿਹਾ ਭਰ ਲਿਆ ਕਰੂਗੀ। ਕੋਈ ਦੋ ਕੁ ਕਿੱਲੋ ਤੜਕੇ, ਦੋ ਕਿੱਲੋ ਆਥਣੇ, ਇੰਨਾ ਕੁ ਤਾਂ ਪਿਆ ਜੂ। ਤੇ ਪਰ ਬਾਈ ਕਹਿੰਦਾ ਜੇ ਵਧੀਆ ਸੇਵਾ ਕਰੂਗਾ ਸਤਾਰਾਂ ਅਠਾਰਾਂ ਕਿੱਲੋ ਦੁੱਧ ਦੀ ਗਾਰੰਟੀ ਆ। ਜੇ ਐਡੀ ਵੈੜ ਇੰਨਾ ਦੁੱਧ ਨਾ ਦੇਊ ਫਿਰ ਦੇਣਾ ਵੀ ਕਿਹੜੀ ਨਹੀਂ ਆ। ਢਾਈ ਕਿੱਲੋ ਹਵਾਨੇ ਚੋਂ ਬੌਲੀ ਕੱਢੀ ਵੀ ਆ। ਇੱਕ ਗੱਲੋਂ ਇਹ ਝੂਠ ਨਹੀਂ ਮਾਰਦਾ, ਜਿਵੇਂ ਆਮ ਕਈ ਤਾਂ ਗਾਂ ਨਿੱਕੀ ਜੀ ਹੁੰਦੀ ਆ, ਗਾਂ ਸਾਰਾ ਹੀ ਦੁੱਧ ਬਾਰਾਂ ਤੇਰਾਂ ਕਿੱਲੋ ਦੇਣ ਵਾਲੀ ਹੁੰਦੀ ਆ। ਅਗਲਾ ਕਹਿੰਦਾ ਬਾਈ ਪੰਜ ਕਿੱਲੋ ਬੌਲੀ ਕੱਢ ਲਈ ਆ, ਦੋਵਾਂ ਘੰਟਿਆਂ ਦੀ ਸੂਈ ਆ, ਪਹਿਲੀ ਚਵਾਈ ਜੀ ਪੰਜ ਕਿੱਲੋ ਬੌਲੀ ਕਹਿੰਦੇ ਆ। ਇੰਨੀ ਬੌਲੀ ਇਹਨਾਂ ਦਾ ਉਹਨੇ ਦੁੱਧ ਦੇਣਾ ਹੁੰਦਾ ਸਾਰਾ, ਤੇ ਪਹਿਲੀ ਚਵਾਈ 'ਚ ਪੰਜ ਕਿੱਲੋ ਬੌਲੀ ਉਹਦੇ ਥੱਲੇ ਕਿੱਥੋਂ ਆ ਗਈ? ਪਰ ਮਾੜੀਆਂ ਗੱਲਾਂ ਜਿਹੜੇ ਝੂਠ ਮਾਰਦੇ ਆ। ਢਾਈ ਕਿੱਲੋ ਹਵਾਨੇ 'ਚ ਬੌਲੀ ਕੱਢੀ ਆ, ਅਠਾਰਾਂ ਕਿੱਲੋ ਖੁੱਲਾ ਪੱਕਾ ਦੁੱਧ ਪਿਆ ਦੂ, ਦੁੱਧ ਹੋਊ ਮੱਝ ਵਰਗਾ। ਕਿੰਨੇ ਦੀ ਮਿੱਤਰਾ ਜਾਇਜ਼ ਆਪਾਂ?
ਯਾਰ ਬਾਈ ਅੱਜ ਇਹ ਬਾਹਠ ਤਰੇਹਠ ਮੰਗ ਲਾ, ਵੈਸੇ ਤਾਂ ਵੀ ਜਾਣੀ ਆ, ਸਤਵੰਜਾ ਹਜ਼ਾਰ ਦੀ ਵੜ ਦੇ ਦਾਂਗੇ ਆਪਾਂ।
ਹਾਂ ਲਓ ਜੀ, ਗੱਲ ਜੱਗੇ ਦੀ ਸਹੀ ਆ। ਬਾਹਠ ਤਰੇਹਠ ਮੰਗ ਲਿਆ, ਵਿਕ ਤਾਂ ਵੀ ਜਾਣੀ ਆ, ਕਿਉਂਕਿ ਵੈੜ ਵੱਡੀ ਆ, ਚੰਗੇ ਦੁੱਧ ਵਾਲੀ ਆ। ਪਰ ਇਹ ਨਫਾ ਜ਼ਿਆਦੇ ਨਹੀਂ ਲੈਂਦੇ, ਤਾਂ ਜਾਇਜ਼ ਹੀ ਨਫਾ ਹੁੰਦਾ ਬਸ, ਇਹਦਾ ਤਾਂ ਦਿਹਾੜੀ ਵਾਲਾ ਕੰਮ ਹੁੰਦਾ। ਹਜ਼ਾਰ ਪੰਦਰਾਂ ਸੌ ਬਣ ਗਿਆ ਤੇ ਚਲੋ ਜੀ ਬਸ ਠੀਕ ਆ। ਅਗਲੇ ਦਿਨ ਹੋਰ ਪਸ਼ੂ ਲਿਆਉਣੇ ਆ, ਕੋਈ ਇੱਕ ਮਿਲ ਗਿਆ ਇੱਕ ਲਿਆਉਣਾ, ਦੋ ਮਿਲ ਗਿਆ ਦੋ ਲੈਣਾ, ਇਦੂ ਵੱਧ ਪਸ਼ੂ ਨਹੀਂ ਲਿਆਉਂਦਾ। ਹਜ਼ਾਰ ਪੰਦਰਾਂ ਸੌ ਦਿਹਾੜੀ ਬਣ ਗਈ ਤਾਂ ਓਕੇ ਆ।
ਬਾਕੀ ਬਈ ਆਏ ਆ, ਜੇ ਆਪਾਂ ਤਿਆਰ ਗਾਂ ਲੈਨੇ ਆ ਨਾ, ਘਰੇ ਸਵਾ ਕੇ ਵੇਚਦੇ ਆ, ਜੇਰ ਚੱਪੀ ਦੀ ਜੇ ਤਾਂ ਓਕੇ ਆ ਤਾਂ ਓਕੇ ਹੀ ਕਹਿਣਾ, ਜੇ ਨਹੀਂ ਓਕੇ ਤਾਂ ਆਪਾਂ ਮੰਡੀ ਵੇਚ ਦੇਣੀ ਆ।
ਹੂੰ ਹੂੰ ਸਹੀ ਹੈ, ਗਲਤ ਪਸ਼ੂ ਕਿਸੇ ਨੂੰ ਨਹੀਂ ਦੇਣਾ।
ਤੇ ਸੂਆ ਸਵਾਇਆ ਆਪਾਂ ਲੈਨੇ ਘੱਟ ਆ, ਕਹਿਣਗੇ ਬਈ ਸੂਆ ਪਸ਼ੂ ਹੈਗਾ ਲੈ ਜਾਓ, ਕੀ ਪਤਾ ਬਈ ਜੇਰ ਪਈ ਕਿ ਨਹੀਂ ਪਈ, ਜਿਹਨੇ ਪੈਸੇ ਲਾਉਣੇ ਆ ਕੇਰਾ ਮੰਨ ਲਓ ਹਨਾ, ਖਬਰ ਕਿਵੇਂ ਚੱਕ ਕੇ ਲਾਉਣੇ ਆ।
ਹੂੰ ਹਾਂ ਹਾਂ ਹਾਂ
ਆਪਣੇ ਘਰੇ ਪਸ਼ੂ ਜਿਹੜਾ ਸੂਆ ਹੋਊਗਾ ਉਹ ਸੂਆ ਹੀ ਹੋਊਗਾ, ਜੇਰ ਪਈ ਹੋਊਗੀ ਤੇ ਪਈ ਹੋਊਗੀ।
ਹੂੰ
ਇਹਦੀ ਹੁਣ ਮੰਨ ਲਓ ਜੇਰ ਪੈ ਗਈ, ਵੀਡੀਓ ਬਣਾ ਕੇ ਰੱਖ ਲੈਣੀ ਆ, ਜਿਹੜਾ ਵੀਰ ਭਰਾ ਲਊਗਾ ਵਿਖਾ ਦੇਣੀ ਆ, ਬਈ ਵੇਖ ਲਾ ਆਪਦੀ ਵੀਡੀਓ ਹਨਾ।
ਹੂੰ ਸਹੀ ਆ, ਸਹੀ ਆ।
ਹਾਂਜੀ।
ਦੋਸਤੋ ਇਹ ਹੁੰਦੀਆਂ ਨਰਮ ਬੰਦੇ ਵਾਲੀਆਂ ਗੱਲਾਂ। ਬਾਈ ਕਹਿੰਦਾ ਆਪਾਂ ਸੂਇਆ ਸਵਾਇਆ ਪਸ਼ੂ ਨਹੀਂ ਲੈਂਦੇ, ਆਪਾਂ ਗੱਭਣ ਪਸ਼ੂ ਲੈਂਦੇ ਆ। ਘਰੇ ਸੂੰਦਾ ਪਸ਼ੂ ਅੱਖਾਂ ਦੇ ਸਾਹਮਣੇ, ਜਦੋਂ ਜੇਰ ਪੈ ਜਾਂਦੀ ਬਾਈ ਕਹਿੰਦਾ ਜੇਰ ਦੀ ਵੀਡੀਓ ਬਣਾ ਲਈਦੀ ਆ, ਘਰੇ ਸਵਾ ਕੇ ਪਸ਼ੂ ਸੇਲ ਕਰੀਦਾ। ਜਮਾਂ ਜਾਇਜ਼ ਭਾ, ਮੁੱਲ ਬਾਹਠ ਪੈਂਹਠ ਜਿੰਨਾ ਮਰਜ਼ੀ ਕਰਾ ਲਓ, ਵੈੜ ਵੱਡੀ ਆ, ਚੰਗੇ ਦੁੱਧ ਵਾਲੀ ਵਿਕ ਜਾਣੀ ਆ। ਪਰ ਜੱਗਾ ਤਾਂ ਬਾਹਲਾ ਨਫਾ ਲੈਣ ਗਿੱਝਿਆ ਹੀ ਨਹੀਂ, ਹਜ਼ਾਰ ਪੰਦਰਾਂ ਸੌ ਵਾਲਾ ਬੰਦਾ ਏ, ਤੇ ਸਤਵੰਜਾ ਹਜ਼ਾਰ ਦੀ ਦੇ ਦੇਣੀ ਜਮਾਂ ਜਾਇਜ਼ ਭਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।